ਮੈਂ ਕਹਿਣਾ ਚਾਹੁੰਦਾ, ਪੰਥ ਦੇ ਵਿੱਚ ਏਕਤਾ ਹੈਗੀ ਹੈ, ਪੰਥ ਦੇ ਵਿੱਚ ਏਕਤਾ ਹੈ, ਪਰ ਲੀਡਰਾਂ 'ਚ ਏਕਤਾ ਨਹੀਂ ਹੈਗੀ। ਲੀਡਰਾਂ ਦੇ ਵਿੱਚ ਹਉਮੈ ਬੜੀ ਹੋਈ ਹੈ, ਲੀਡਰ ਨਹੀਂ ਏਕਤਾ ਕਰਦੇ। ਪੰਥ ਦੇ ਵਿੱਚ ਹਮੇਸ਼ਾ ਏਕਤਾ ਰਹਿੰਦੀ ਆ ਤੇ ਰਹੇਗੀ, ਇਹਨੂੰ ਕੋਈ ਤੋੜ ਨਹੀਂ ਸਕਦਾ। ਇਸ ਕਰਕੇ ਹੁਣ ਲੀਡਰ ਸੋਚ ਲੈਣ ਵੀ ਤੁਸੀਂ ਏਕਤਾ ਕਰਨੀ ਆ ਜਾਂ ਇਹਨਾਂ ਤੋਂ ਜੁੱਤੀਆਂ ਖਾਣੀਆਂ ਨੇ। ਅਗਲਾ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਜ਼ਬਰ ਹੁੰਦਾ, ਜਿਹੜਾ ਜ਼ੁਲਮ ਹੁੰਦਾ, ਉਹ ਰੁਕ ਜਾਵੇ ਤੇ ਬਾਕੀ ਅਗਲੀਆਂ ਗੱਲਾਂ ਫੇਰ। ਖਾਲਸਾ ਰਾਜ ਦੀ ਗੱਲ ਲਹਿਦਾ ਹੈ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਗੱਲ ਲਹਿਦਾ ਹੈ। ਇਹ ਮਤ ਸੋਚੋ ਵੀ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਜਿੱਤ ਕੇ ਅਸੀਂ ਖਾਲਸਾ ਰਾਜ ਕਾਇਮ ਕਰ ਲਿਆਂਗੇ, ਉਹ ਨਹੀਂ ਹੋਣਾ। ਬਣਨਾ ਅਸੀਂ ਜਿਹੜਾ ਐਸਸੀ, ਬੀਸੀ, ਸ਼ੈਡਿਊਲਡ ਕਾਸਟ ਭਾਈਚਾਰਾ, ਜਿੰਨਾ ਚਿਰ ਅਸੀਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਚੱਲਦੇ, ਤੁਸੀਂ ਮਤ ਸੋਚੋ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਨਹੀਂ ਪਹੁੰਚ ਸਕਦੇ। ਦੀਪ ਸਿੱਧੂ ਦੀ ਸੋਚ ਸੀ, ਜੋ ਵੀ ਉਹਨੇ ਕਿਹਾ, ਤੁਸੀਂ ਵੀਡੀਓ ਆਡੀਓ ਜਿਹੜੀਆਂ ਸੁਣੀਆਂ ਨੇ, ਸੁਣ ਰਹੇ ਹੋ, ਹਰੇਕ ਹੀ ਸੱਚ ਹੋਈ ਹੈ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹਨੇ ਕਿਹਾ ਸੀ ਅਸੀਂ ਇਲੈਕਸ਼ਨ ਲੜਾਂਗੇ, ਦੋ ਹਜ਼ਾਰ ਸਤਾਈ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਤੁਸੀਂ ਬਣਾਉਣੀ ਆ। ਸੋਸ਼ਲ ਮੀਡੀਆ ਤੇ ਪੁਲਿਸ ਵਾਲੇ ਦਾ ਜਿਹੜਾ ਮੁੰਡਾ ਮਰ ਜਾਂਦਾ, ਉਹ ਕਹਿੰਦਾ ਜੇ ਤੁਸੀਂ punjab ਨੂੰ ਬਚਾਉਣਾ ਹੈ, ਤੁਹਾਨੂੰ ਅੰਮ੍ਰਿਤਪਾਲ ਦੀ ਸਰਕਾਰ ਲਿਆਉਣੀ ਪਊਗੀ। punjab ਦੇ ਵਿੱਚ ਨਸ਼ਾ ਬੰਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨੂੰ ਕਿਵੇਂ ਸਮਝ ਆ ਗਈ, ਸਾਨੂੰ ਕਦੋਂ ਸਮਝ ਆਊਗੀ ਵੀ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਚਾਹੀਦੀ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੋਦ ਦੇ ਵਿੱਚ ਬੈਠ ਕੇ ਉਸ ਮਹਾਨ ਕੌਮੀ ਯੋਧੇ ਦੀਪ ਸਿੱਧੂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬਾਈ ਦੀਪ ਸਿੱਧੂ ਸਦਾ ਲਈ ਅਮਰ ਹੋ ਗਿਆ, ਸਾਥੋਂ ਸਦਾ ਲਈ ਦੂਰ ਹੋ ਗਿਆ, ਪਰ ਪੰਥ ਲਈ, ਕੌਮ ਲਈ ਉਹ ਅਮਰ ਹੋ ਗਿਆ। ਉਹਦੀ ਘਾਟ ਹਮੇਸ਼ਾ ਪੰਥ ਨੂੰ, punjab ਨੂੰ ਰੜਕਦੀ ਰਹੂਗੀ। ਅੱਜ ਬਹੁਤ ਸਾਰੇ ਬੁਲਾਰੇ ਏਕਤਾ ਦੇ ਉੱਤੇ ਗੱਲਾਂ ਕਰਦੇ ਨੇ, ਬਾਈ ਦੀਪ ਸਿੱਧੂ ਦੀ ਸੋਚ ਦੇ ਉੱਤੇ ਗੱਲਾਂ ਕਰਦੇ ਨੇ। ਅਸੀਂ ਸਹਿਮਤ ਹਾਂ ਸਾਰਿਆਂ ਨਾਲ। ਇੱਕ ਖਾਲਸਾ ਰਾਜ ਦੀ ਗੱਲ ਆ, ਸਾਡੀ ਹੋਂਦ ਦੀ ਗੱਲ ਹੈ। ਜਦੋਂ ਹੋਂਦ ਤੇ ਗੱਲ ਆ ਜਾਂਦੀ ਹੈ, ਫਿਰ ਸਾਰਾ ਕੁਝ ਮਰਨਾ ਵੀ ਮਨਜ਼ੂਰ ਹੋ ਜਾਂਦਾ ਹੈ।
ਖਾਲਸਾ ਰਾਜ ਦੀ ਗੱਲ ਲਹਿਦਾ ਹੈ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਗੱਲ ਲਹਿਦਾ ਹੈ। ਇਹ ਮਤ ਸੋਚੋ ਵੀ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਜਿੱਤ ਕੇ ਅਸੀਂ ਖਾਲਸਾ ਰਾਜ ਕਾਇਮ ਕਰ ਲਿਆਂਗੇ, ਉਹ ਨਹੀਂ ਹੋਣਾ। ਇਲੈਕਸ਼ਨ ਲੜ ਕੇ ਸਾਨੂੰ ਸਾਡੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਝੂਠੇ ਪਰਚੇ ਹੋ ਰਹੇ ਨੇ, ਹਰ ਸਹਿਮ ਧੀਆਂ ਭੈਣਾਂ ਦੀ ਬੇਪੱਤੀ ਦਾ ਡਰ ਬਣਿਆ ਰਹਿੰਦਾ। ਇਹ ਜਿਹੜੇ ਮਸਲੇ ਨੇ, ਇਹ ਸਰਕਾਰ ਬਣਨ ਦੇ ਨਾਲ ਹੱਲ ਹੋ ਸਕਦੇ ਨੇ, ਹੋ ਜਾਣਗੇ, ਸਾਡੀ ਆਪਦੀ ਸਰਕਾਰ ਬਣ ਜੂ। ਜਿੱਥੇ ਖਾਲਸਾ ਰਾਜ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ। ਐਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਓ, ਤਵੈ ਗੋਬਿੰਦ ਸਿੰਘ ਨਾਮ ਕਹਾਓ। ਅਸੀਂ ਉਹਨਾਂ ਦਾ ਪੱਖ ਵੀ ਲੈ ਕੇ ਚੱਲਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅੰਮ੍ਰਿਤ ਛਕਾਉਣ ਵੇਲੇ ਸਾਰਿਆਂ ਨੂੰ ਇਕੱਤਰ ਕੀਤਾ ਸੀਗਾ। ਅਸੀਂ ਇੱਕ ਥਾਵੇਂ ਨਹੀਂ ਖੜਨਾ। ਅਸੀਂ ਜਿਹੜਾ S C, B C, scheduled caste ਭਾਈਚਾਰਾ, ਜਿੰਨਾ ਚਿਰ ਅਸੀਂ ਉਹਨਾਂ ਨੂੰ ਨਾਲ ਨਹੀਂ ਲੈ ਕੇ ਚੱਲਦੇ, ਤੁਸੀਂ ਮਤ ਸੋਚੋ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਨਹੀਂ ਪਹੁੰਚ ਸਕਦੇ। ਸਾਨੂੰ ਉਹਨਾਂ ਦਾ ਸਾਥ ਚਾਹੀਦਾ ਹੈ। ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦੀ ਜਿਹੜਾ ਸੰਕਲਪ ਹੈ, ਸਤਿਗੁਰਾਂ ਦਾ ਜਿਹੜਾ ਨਾਰਾ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਉਹ ਫੇਰ ਹੀ ਬੁਲੰਦ ਹੋਊਗਾ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਕਹੇ ਹੋਏ ਵਚਨ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਇਹਦੇ ਉੱਤੇ ਕਾਇਮ ਰਹਾਂਗੇ। ਉਹ ਪੰਥ ਦੇ ਠੇਕੇਦਾਰੋ, ਮੈਂ ਆਪ ਨੂੰ ਪੁੱਛਣਾ ਚਾਹੁੰਦਾ ਹਾਂ, ਅੱਜ ਉਹ ਪਿੰਡ ਦੱਸ ਦਿਓ ਜਿੱਥੇ ਵਿਤਕਰਾ ਨਹੀਂ ਹੁੰਦਾ, ਜਿੱਥੇ ਜਾਤ ਪਾਤ ਦਾ ਬੋਲਾ ਬਾਲਾ ਨਹੀਂ। ਤੁਸੀਂ ਪਹਿਲਾਂ ਇੱਕ ਪਿੰਡ ਐਸਾ ਕਾਇਮ ਕਰ ਲਓ ਜਿਹੜਾ ਸੰਪੂਰਨ ਤੌਰ ਤੇ ਜਿਹੜਾ ਸਾਡੇ ਖਾਲਸਾ ਰਾਜ ਦੀ ਗੱਲ ਕਰੇ, ਜਿੱਥੇ ਏਕਾ ਹੋਵੇ, ਇੱਕੋ ਹੀ ਗੁਰੂ ਘਰ ਹੋਵੇ, ਇੱਕੋ ਹੀ ਸ਼ਮਸ਼ਾਨ ਘਾਟ ਹੋਵੇ, ਕੋਈ ਊਚ ਨਾ ਹੋਵੇ, ਕੋਈ ਨੀਚ ਨਾ ਹੋਵੇ, ਇਹੋ ਜਿਹਾ ਕੋਈ ਹਲਕਾ ਹੀ ਤਿਆਰ ਕਰ ਲਓ, ਫਿਰ ਗਾਹਾਂ ਵੱਧ ਲਿਓ। ਇਹ ਬਾਅਦ ਦੀਆਂ ਗੱਲਾਂ ਨੇ। ਅਸੀਂ ਸਹਿਮਤ ਹਾਂ, ਅਸੀਂ ਚਾਹੁੰਦੇ ਹਾਂ, ਖਾਲਸਾ ਰਾਜ ਦੇ ਹਾਮੀ ਹਾਂ ਅਸੀਂ, ਪਰ ਸਾਨੂੰ ਸਾਰੇ ਪੱਖ ਦੇਖਣੇ ਪੈਣੇ ਆ, ਨਾਲ ਲੈ ਕੇ ਉਹਨਾਂ ਗਰੀਬਾਂ ਨੂੰ ਤੁਰਨਾ ਪੈਣਾ ਜਿਨ੍ਹਾਂ ਨੂੰ ਧੱਕੇ ਦੇ ਨਾਲ ਜ਼ੁਲਮ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਗੰਨੇ ਪਿੱਛੇ ਕੁੱਟ ਕੇ ਮਾਰਿਆ ਜਾਂਦਾ ਹੈ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦਾ ਨਿੱਤ ਬਲਾਤਕਾਰ ਹੁੰਦੇ ਨੇ, ਜਿਨ੍ਹਾਂ ਨੂੰ ਹਮੇਸ਼ਾ ਦਬਣ ਜਿਹਦਾ ਸਰਕਾਰ ਆ ਜਾਂਦੀ ਹੈ ਉਹ ਕੁਚਲਣ ਦੀ ਕੋਸ਼ਿਸ਼ ਕਰਦਾ ਹੈ। ਜਿੰਨਾ ਚਿਰ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦਾ ਸੁਪਨਾ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜਿਆਂ ਦਿੱਤਾ ਹੋਇਆ ਸੰਕਲਪ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਨਾਰਾ ਲੈ ਕੇ ਨਹੀਂ ਚੱਲਦੇ, ਇਹ ਮਤ ਸੋਚੋ ਵੀ ਅਸੀਂ ਕਾਮਯਾਬ ਹੋ ਜਾਂਗੇ। ਖਾਲਸਾ ਜੀ, ਸਾਨੂੰ ਉਹ ਸੰਕਲਪ ਤੇ ਤੁਰਨਾ ਚਾਹੀਦਾ ਹੈ। ਰਾਜ ਕਰੇਗਾ ਖਾਲਸਾ, ਸੀ ਹਮ ਹੀ ਆ ਰਾਜ ਖਾਲਸੇ ਦੇ। ਤੇ ਬੇਨਤੀਆਂ ਨੇ ਬਾਈ ਦੀਪ ਸਿੱਧੂ ਦੀ ਸੋਚ ਸੀ, ਜੋ ਵੀ ਉਹਨੇ ਕਿਹਾ ਤੁਸੀਂ ਵੀਡੀਓ ਆਡੀਓ ਜਿਹੜੀਆਂ ਸੁਣੀਆਂ ਨੇ, ਸੁਣ ਰਹੇ ਹੋ, ਹਰੇਕ ਹੀ ਸੱਚ ਹੋਈ ਹੈ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹਨੇ ਕਿਹਾ ਸੀ ਅਸੀਂ ਇਲੈਕਸ਼ਨ ਲੜਾਂਗੇ, ਦੋ ਹਜ਼ਾਰ ਸਤਾਈ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਬਣਾਵਾਂਗੇ ਤੇ ਤੁਸੀਂ ਬਣਾਉਣੀ ਆ। ਮੈਥੋਂ ਪਹਿਲਾਂ ਪਹਿਲਾਂ ਵੀ ਇਸ ਸਟੇਜ ਤੇ ਗੱਲ ਹੋਈ ਹੈ ਵੀ ਅੱਜ ਇੱਕ ਬਿਆਨ ਤੁਸੀਂ ਦੋ ਦਿਨਾਂ ਸੁਣ ਰਹੇ ਹੋ ਪਿਛਲੇ ਕੱਲ ਦਾ, ਸੋਸ਼ਲ ਮੀਡੀਆ ਤੇ ਪੁਲਿਸ ਵਾਲੇ ਦਾ ਜਿਹੜਾ ਮੁੰਡਾ ਮਰ ਜਾਂਦਾ, ਉਹ ਕਹਿੰਦਾ ਜੇ ਤੁਸੀਂ punjab ਨੂੰ ਬਚਾਉਣਾ ਤੁਹਾਨੂੰ ਅੰਮ੍ਰਿਤਪਾਲ ਦੀ ਸਰਕਾਰ ਲਿਆਉਣੀ ਪਊਗੀ। ਤੇ ਪੁਲਿਸ ਵਾਲੇ ਕਿਉਂ ਕਹਿ ਰਹੇ ਨੇ ਬਈ? ਜੇ ਉਹਨੂੰ ਕੁਝ ਦਿਸਦਾ, ਸਭ ਤੋਂ ਨੇੜੇ ਸਿਸਟਮ ਪੁਲਿਸ ਵਾਲਿਆਂ ਦੇ ਕੋਲ ਹੀ ਹੁੰਦਾ ਨਾ। ਅੱਜ punjab ਦੇ ਵਿੱਚ ਨਸ਼ਾ ਬੰਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹਨੂੰ ਕਿਵੇਂ ਸਮਝ ਆ ਗਈ, ਸਾਨੂੰ ਕਦੋਂ ਸਮਝ ਆਊਗੀ ਵੀ ਵਾਰਸ ਪੰਜਾਬ ਜਥੇਬੰਦੀ ਦੀ ਸਰਕਾਰ ਚਾਹੀਦੀ ਹੈ? ਲੈ ਕੇ ਆਓ ਅਗਲਾ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਜ਼ਬਰ ਹੁੰਦਾ, ਜਿਹੜਾ ਜ਼ੁਲਮ ਹੁੰਦਾ, ਉਹ ਰੁਕ ਜਾਵੇ ਤੇ ਬਾਕੀ ਅਗਲੀਆਂ ਗੱਲਾਂ ਫੇਰ ਅਸੀਂ ਖਾਲਸਾ ਰਾਜ ਵੱਲ ਫੇਰ ਵੱਧ ਸਕਦੇ ਹਾਂ, ਜਦੋਂ ਜ਼ਬਰ, ਜ਼ੁਲਮ, ਤਸੱਦਦ ਸਾਡੇ ਉੱਤੇ ਰੁਕ ਗਿਆ। ਗੁਰਮੁਖ ਪਿਆਰਿਓ, ਗੱਲਾਂ ਕਰਨ ਨੂੰ ਬਹੁਤ ਜ਼ਿਆਦੇ ਨੇ। ਜਿੰਨੇ ਵੀ ਸਤਿਕਾਰਯੋਗ ਇੱਥੇ ਆਏ ਹੋਏ ਨੇ, ਸਾਰਿਆਂ ਧੰਨਵਾਦ ਹੈ। ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣੇ ਵਾਲੇ, ਸੰਤ ਬਾਬਾ ਬਲਕਾਰ ਸਿੰਘ ਜੀ ਘੋਲੀਆ ਵਾਲੇ, ਜਥੇਦਾਰ ਗੁਰਪ੍ਰੀਤ ਸਿੰਘ ਜੀ ਹੁਸ਼ਿਆਰਪੁਰ, ਜਥੇਦਾਰ ਪ੍ਰਗਟ ਸਿੰਘ ਲੁਧਿਆਣਾ, ਹੋਰ ਸਾਡੇ ਭਾਈ ਸਾਹਿਬ ਜਿੰਨੇ ਵੀ ਇੱਥੇ ਆਏ ਨੇ ਸਾਰੇ ਸਤਿਕਾਰਯੋਗ ਨੇ। ਬਾਪੂ ਜੀ ਕਾਹਨ ਸਿੰਘ ਵਾਲਾ, ਜਿੰਨੇ ਵੀ ਮਾਨ ਸਾਹਿਬ, ਸਾਰੇ ਸਾਰੇ ਧੰਨਵਾਦ, ਸਾਰਿਆਂ ਨੂੰ ਜੀਓ ਆਇਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਸਮਾਂ ਥੋੜਾ ਹੈ। ਖਾਲਸਾ ਜੀ, ਆਪਾਂ ਨੇ ਸਤਾਈ ਦੇ ਵਿੱਚ ਪੰਥਕ ਸਰਕਾਰ ਲੈ ਕੇ ਆਉਣੀ ਆ, ਜਿਵੇਂ ਮਰਜ਼ੀ ਲੈ ਕੇ ਆਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਲੜਨਾ ਨਹੀਂ ਤੇ ਦਿਖਾਉਣਾ ਹੈ। ਜੇ ਤਾਂ ਤੁਸੀਂ ਸੱਚਮੁੱਚ ਹੀ ਪੰਥ ਨੂੰ ਸਮਰਪਿਤ ਹੋ, ਅਸੀਂ ਨਹੀਂ ਕਹਿੰਦੇ ਤੁਹਾਨੂੰ ਏਕਾ ਕਰ ਲਓ, ਇਹ ਲੋਕਾਂ ਨੇ ਆਪੇ ਕਹਿਣ ਲੱਗ ਜਾਣਾ, ਤੁਹਾਡੇ ਜੁੱਤੀਆਂ ਮਾਰਨ ਲੱਗ ਜਾਣਗੇ ਜੇ ਤੁਸੀਂ ਨਹੀਂ ਕਰੋਗੇ।
ਲੋਕ ਹੀ ਕਰਨਗੇ ਸਿੱਧਾ। ਮੈਂ ਕਹਿਣਾ ਚਾਹੁੰਦਾ, ਪੰਥ ਦੇ ਵਿੱਚ ਏਕਤਾ ਹੈਗੀ ਹੈ, ਪੰਥ ਦੇ ਵਿੱਚ ਏਕਤਾ ਹੈ, ਪਰ ਲੀਡਰਾਂ 'ਚ ਏਕਤਾ ਨਹੀਂ ਹੈਗੀ। ਲੀਡਰਾਂ ਦੇ ਵਿੱਚ ਹਉਮੈ ਬੜੀ ਹੋਈ ਹੈ, ਲੀਡਰ ਨਹੀਂ ਏਕਤਾ ਕਰਦੇ। ਪੰਥ ਦੇ ਵਿੱਚ ਹਮੇਸ਼ਾ ਏਕਤਾ ਰਹਿੰਦੀ ਆ ਤੇ ਰਹੇਗੀ, ਇਹਨੂੰ ਕੋਈ ਤੋੜ ਨਹੀਂ ਸਕਦਾ। ਇਸ ਕਰਕੇ ਹੁਣ ਲੀਡਰ ਸੋਚ ਲੈਣ ਵੀ ਤੁਸੀਂ ਏਕਤਾ ਕਰਨੀ ਆ ਜਾਂ ਇਹਨਾਂ ਤੋਂ ਜੁੱਤੀਆਂ ਖਾਣੀਆਂ ਨੇ, ਤੁਹਾਡਾ ਕੰਮ ਆ। ਆਓ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਥਕ ਸਰਕਾਰ ਲੈ ਕੇ ਆਈਏ। ਧੰਨਵਾਦ ਸਾਰੀਆਂ ਸੰਗਤਾਂ ਦਾ, ਸਾਰੀਆਂ ਪੰਥਕ ਜਥੇਬੰਦੀਆਂ।